ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡਿ ਬਿਖੈ ਬਿਖ ਖਾਹੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡਿ ਬਿਖੈ ਬਿਖ ਖਾਹੀ। ਅੰਮ੍ਰਿਤ ਛਾਡਿ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਿਲੰਤ ਤਹ ਮਿਲੰਤ ਜਮ ਤ੍ਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸਰਣਾਈ। ਗੁਰੂ ਰਾਮਦਾਸ ਰਾਖੋ ਸਰਣਾਈ। ਗੁਰੂ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ। ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਆਪਾਂ ਕਲਯੁਗ ਜੀਵ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀਆਂ ਵਡਿਆਈਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰ ਰਹੇ ਹਾਂ ਕਿ ਸਤਿਗੁਰੂ ਤੁਸੀਂ ਆਪ ਕਿਰਪਾ ਕਰੋ, ਆਪਣੀ ਸੇਵਾ ਆਪ ਲਵੋ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਚੌਥੇ ਪਾਤਸ਼ਾਹ ਜੀ ਦਾ ਫਰਮਾਨ ਹੈ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦਾ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ। ਗੁਰੂ ਪਿਆਰਿਓ, ਇਸ ਬੰਦੇ ਦੇ ਹੱਥ ਕੁਛ ਨਹੀਂ ਹੈ, ਇਸ ਮਨੁੱਖ ਦੇ ਹੱਥ ਕੁਛ ਨਹੀਂ ਹੈ, ਸਭ ਕੁਛ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਹੱਥ 'ਚ ਹੈ। ਅਸੀਂ ਤਾਂ ਸਿਰਫ ਜੋ ਆਪਾਂ ਮੰਗਲਚਾਰਾ ਕੀਤਾ ਹੈ, ਹਮ ਅਵਗੁਣ ਭਰੇ ਏਕ ਗੁਣ, ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਇਹ ਗੁਰੂ ਪਿਆਰਿਓ ਸਾਡਾ ਜੀਵਨ ਹੈ, ਇਹ ਸਾਡੀ ਹਾਲਤ ਹੈ, ਇਹ ਸਾਡੀ ਹਾਲਤ ਹੈ। ਅਸੀਂ ਅਵਗੁਣਾਂ ਦੇ ਨਾਲ ਭਰੇ ਹੋਏ ਹਾਂ, ਅਵਗੁਣਾਂ ਦੇ ਨਾਲ। ਗੁਰੂ ਪਿਆਰਿਓ, ਸਤਿਗੁਰ ਫਰਮਾਨ ਕਰਦੇ ਨੇ ਕਿ ਇੱਕ ਵੀ ਗੁਣ ਬੰਦਿਆ ਤੇਰੇ 'ਚ ਨਹੀਂ ਹੈ, ਔਰ ਜੋ ਅੰਮ੍ਰਿਤ ਹੈ ਉਹਨੂੰ ਛੱਡ ਕੇ, ਉਹਨੂੰ ਛੱਡ ਕੇ ਬਿਖੈ ਬਿਖ ਖਾਹੀ। ਹੁਣ ਗੱਲ ਕਿੱਥੋਂ ਦੀ ਹੈ ਗੁਰੂ ਪਿਆਰਿਓ? ਹੁਣ ਅੰਮ੍ਰਿਤ ਸਾਡੇ ਹੈ ਕਿੱਥੇ ਆ? ਅੰਮ੍ਰਿਤ ਆਪਾਂ ਚਲੋ ਇੱਕ ਵਾਰੀ ਪੰਜ ਸਿੰਘਾਂ ਕੋਲੋਂ ਆਪਾਂ ਛਕ ਲਿਆ, ਬਾਕੀ ਅੰਮ੍ਰਿਤ ਦੀ ਗੱਲ ਕਰ ਰਿਹਾ ਮੇਰਾ ਮਾਲਕ, ਉਹ ਹੈ ਕਿੱਥੇ ਆ? ਇਹ ਤਾਂ ਸਾਡੀ ਰੋਜ਼ ਦੀ ਕਹਾਣੀ ਆ ਕਿ ਅਸੀਂ ਉਸ ਅੰਮ੍ਰਿਤ ਨੂੰ ਛੱਡ ਕੇ ਰੋਜ਼ ਅਸੀਂ ਬਿਖੈ ਬਿਖ ਖਾਹੀ, ਰੋਜ਼ ਅਸੀਂ ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਔਰ ਇਹ ਰੋਜ਼ ਕਰਦੇ ਹਾਂ ਆਪਾਂ, ਪਰ ਹੁਣ ਸਾਡੇ ਅੰਮ੍ਰਿਤ ਹੈ ਕਿੱਥੇ ਆ? ਉਹਨੂੰ ਛੱਡ ਕੇ ਅਸੀਂ ਜਿਹੜੇ ਮਨੁੱਖ ਨੇ ਗੁਰੂ ਪਿਆਰਿਓ, ਜਿਹੜੇ ਗੁਰਮੁਖ ਪਿਆਰੇ ਨੇ, ਗੁਰੂ ਤੋਂ ਅੰਮ੍ਰਿਤ ਦੀ ਦਾਤ ਲੈ ਲਈ। ਦੇਖੋ, ਇੱਕ ਤਾਂ ਆਪਾਂ ਜੋ ਆਪਾਂ ਪੰਜ ਸਿੰਘਾਂ ਕੋਲੋਂ ਗੁਰੂ ਸਾਹਿਬ ਦਾ ਜੋ ਅੰਮ੍ਰਿਤ ਬਾਟਾ ਤਿਆਰ ਹੁੰਦਾ, ਉੱਥੋਂ ਛਕਿਆ ਆਪਾਂ, ਔਰ ਫਿਰ ਅਸੀਂ ਰੋਜ਼ ਛਕਣਾ ਹੈ ਉਹ। ਹੁਣ ਰੋਜ਼ ਕਿੱਥੋਂ ਛਕੋਗੇ? ਰੋਜ਼ ਤਾਂ ਪੰਜ ਸਿੰਘ ਹਾਜ਼ਰ ਨਹੀਂ ਹੋਣੇ, ਰੋਜ਼ ਬਾਟਾ ਤਿਆਰ ਨਹੀਂ ਹੁੰਦਾ। ਫਿਰ ਅਸੀਂ ਅੰਮ੍ਰਿਤ ਕਿੱਥੇ ਆ ਸਾਡੇ? ਕਿੱਥੋਂ ਅਸੀਂ ਰੋਜ਼ ਛਕਾਂਗੇ ਅੰਮ੍ਰਿਤ? ਲੇਕਿਨ ਗੁਰੂ ਸਾਹਿਬ ਕਹਿ ਰਹੇ ਆ, ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਤੂੰ ਇਹਨੂੰ ਰੋਜ਼ ਛਕਣਾ ਹੈ, ਪਰ ਇਹਨੂੰ ਛੱਡ ਕੇ ਤੂੰ ਵਿਖੇ ਵਿਕਾਰਾਂ ਦੇ ਵਿੱਚ ਪਿਆ ਹੈ। ਇਸੇ ਕਰਕੇ ਸਾਡੇ 'ਚ ਕੋਈ ਗੁਣ ਨਹੀਂ ਹੈ। ਕਿਉਂ? ਜਦੋਂ ਅਸੀਂ ਵਿਕਾਰਾਂ ਦੇ ਵਿੱਚ ਪਵਾਂਗੇ, ਜ਼ਿੰਦਗੀ ਬਤੀਤ ਕਰਾਂਗੇ, ਤਾਂ ਅਸੀਂ ਅੰਮ੍ਰਿਤ ਨਹੀਂ ਛਕ ਸਕਦੇ। ਹਾਂ, ਇਹ ਆਪਾਂ ਵਿਚਾਰ ਕਰ ਲਈਏ ਕਿ ਅੰਮ੍ਰਿਤ ਹੈ ਕਿੱਥੇ ਹੈ ਸਾਡੇ। ਸਤਿਗੁਰ ਫਰਮਾਨ ਕਰਦੇ ਨੇ ਗੁਰੂ ਪਿਆਰਿਓ ਕਿ ਅੰਤਰ ਖੂਟਾ ਅੰਮ੍ਰਿਤ ਭਰਿਆ, ਅੰਤਰ ਖੂਟਾ ਅੰਮ੍ਰਿਤ ਭਰਿਆ, ਸਭ ਦੇ ਕਾਢ ਪੀਏ ਪਨਹਾਰੀ। ਕਿੱਥੇ ਆ ਉਹ? ਉਹ ਸਾਡੀ ਦੇਹੀ ਦੇ ਅੰਦਰ। ਅੰਤਰ, ਅੰਤਰ ਦਾ ਮਤਲਬ ਸਾਡੇ ਅੰਦਰ ਇੱਕ ਅੰਮ੍ਰਿਤ ਦਾ ਖੂਹ, ਇੱਕ ਬਾਟਾ ਪਿਆ ਹੈ। ਉਹ ਕੀ ਹੈ? ਉਹ ਸਾਡੀ ਖੁਰਾਕ ਸੀ। ਕਿਹਦੀ? ਮਨ ਦੀ ਖੁਰਾਕ ਸੀ। ਉਹ ਕੀ ਹੈ? ਮਨ ਦੀ ਖੁਰਾਕ ਸੀ। ਉਹਨੂੰ ਛੱਡ ਕੇ ਗੁਰੂ ਪਿਆਰਿਓ ਅਸੀਂ ਵਿਕਾਰਾਂ ਦੇ ਵਿੱਚ ਪਏ ਹਾਂ। ਵਿਕਾਰਾਂ ਦੇ ਵਿੱਚ ਕਿਉਂ ਪਏ ਹਾਂ? ਕਿਉਂ ਸਾਡੇ ਕੋਲ ਉਹ ਗੁਣ ਨਹੀਂ ਹੈ ਸਾਡੇ 'ਚ, ਉਹ ਪਰਮਾਤਮਾ ਵਾਲੇ ਗੁਣ ਨਹੀਂ ਹੈ ਸਾਡੇ 'ਚ, ਜੋ ਗੁਰੂ ਸਾਹਿਬ ਫਰਮਾਨ ਕਰਦੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਸਾਡੇ 'ਚ ਗੁਣ ਨਹੀਂ ਹੈ। ਅਸੀਂ ਗੁਣ ਲੈਤੇ ਹੀ ਨਹੀਂ ਉਹ। ਇਸੇ ਕਰਕੇ ਅਸੀਂ ਅੰਮ੍ਰਿਤ ਤੋਂ ਵਾਂਝੇ ਹਾਂ।
ਤਾਂ ਗੁਰੂ ਪਿਆਰਿਓ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਤੂੰ ਅੰਮ੍ਰਿਤ ਨੂੰ ਛੱਡ ਕੇ ਤੂੰ ਵਿਖੇ ਵਿਚਾਰਾਂ ਦੇ ਵਿੱਚ, ਵਿਖੇ ਵਿਕਾਰਾਂ ਦੇ ਵਿੱਚ ਤੂੰ ਵਿਕਾਰ ਖਾਨਾ ਹੈ। ਤਾਂ ਗੁਰੂ ਪਿਆਰਿਓ, ਫਿਰ ਇਸੇ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਪਹਿਲਾ ਅਵਗੁਣ ਇਹ ਹੈ ਸਾਡੇ 'ਚ, ਇਹ ਹੈ। ਅਗਲਾ ਸੁਣੋ ਹੁਣ, ਅਗਲਾ ਗੁਰੂ ਸਾਹਿਬ ਫਰਮਾਨ ਕਰਦੇ ਨੇ, ਮਾਇਆ ਮੋਹ ਭਰਮ ਪੈ ਭੂਲੇ। ਆਹ ਦੂਸਰਾ ਅਵਗੁਣ ਆ ਗਿਆ ਹੁਣ, ਉਹ ਪਹਿਲਾ ਸੀਗਾ। ਫਿਰ ਹੁਣ ਇਹ ਬੰਦਾ ਦੇਖੋ, ਸਤਿਗੁਰੂ ਫਰਮਾਨ ਕਰਦੇ ਨੇ ਕਿ ਮਾਇਆ ਮੋਹ ਭਰਮ ਪੈ, ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਅਗਲੀ ਗਲਤੀ ਕਰ ਰਹੇ ਹਾਂ ਆਪਾਂ ਹੁਣ। ਦੇਖੋ ਕਿ ਮਾਇਆ ਦੇ ਮੋਹ ਅਤੇ ਭਰਮਾਂ ਦੇ ਵਿੱਚ ਪੈ ਕੇ ਕੌਣ? ਆਪਾਂ ਕਲਯੁਗ ਜੀਵਾਂ ਸੀ। ਇਸ ਕਹਾਣੀ ਨੂੰ ਨਹੀਂ ਸਮਝਿਆ ਗੁਰੂ ਪਿਆਰਿਓ। ਭਰਮਾਂ ਦੇ ਵਿੱਚ ਪੈ ਕੇ ਅਸੀਂ ਜਿਹੜਾ ਸਾਡਾ ਸਹੀ ਜੀਵਨ ਜਿਉਣ ਦਾ ਤਰੀਕਾ ਹੈ, ਸਹੀ ਰਾਹ ਹੈ, ਉਹਨੂੰ ਅਸੀਂ ਭੁੱਲ ਕੇ, ਉਹਨੂੰ ਭੁੱਲ ਕੇ ਅਸੀਂ ਪੁੱਤਰ, ਇਸਤਰੀ, ਪਰਿਵਾਰ ਦੇ ਨਾਲ, ਸੰਸਾਰ ਦੇ ਨਾਲ ਮੋਹ ਦੇ ਵਿੱਚ ਮਗਨ ਹੋ ਗਏ, ਮਗਨ ਹੋ ਗਏ। ਹੁਣ ਮਾਇਆ ਭਾਵ ਇਹ ਗੁਰੂ ਪਿਆਰੇ, ਮਾਇਆ ਖਾਲੀ ਪੈਸੇ ਨਹੀਂ ਹੈ। ਜਿਹੜੇ ਸਾਡੇ ਸੰਗੀ ਸਾਥੀ ਹੈ, ਜੋ ਸੰਸਾਰ ਦੇ ਵਿੱਚ ਆਪਾਂ ਜੋ ਵੀ ਵਸਤੂ ਦੇਖ ਰਹੇ ਹਾਂ, ਇਹ ਦੋਨਾਂ ਨੇਤਰਾਂ ਦੇ ਨਾਲ, ਖੁੱਲ੍ਹੇ ਨੇਤਰਾਂ ਦੇ ਨਾਲ ਅਸੀਂ ਜੋ ਵੀ ਵਸਤੂ ਦੇਖ ਰਹੇ ਹਾਂ ਸੰਸਾਰ ਦੇ ਅੰਦਰ, ਇਹ ਸਾਰੀ ਮਾਇਆ ਹੈ। ਔਰ ਫਿਰ ਉਹ ਮਾਇਆ ਜੋ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਆਪਣੇ ਪੁੱਤਰ, ਇਸਤਰੀ, ਸਕੇ ਸੰਬੰਧੀ, ਪਿਆਰ, ਇਹਨਾਂ ਦੇ ਪਿਆਰ ਦੇ ਵਿੱਚ ਤੂੰ ਫਸਿਆ ਹੋਇਆ ਹੈ।
ਇਸੇ ਕਰਕੇ ਇਹ ਗੁਰੂ ਪਿਆਰਿਓ ਸਾਡੀ ਦੂਜੀ ਗਲਤੀ ਹੈ, ਸਾਡੀ ਦੂਜੀ ਗਲਤੀ, ਅਸੀਂ ਇਹ ਗਲਤੀ ਕਰ ਰਹੇ ਹਾਂ। ਅਸੀਂ ਕਰਨਾ ਕੀ ਸੀ? ਅਸੀਂ ਸਭ ਤੋਂ ਪਹਿਲਾਂ ਉਸ ਮਾਲਕ ਨਾਲ ਪਿਆਰ ਪਾਉਣਾ ਸੀ, ਉਸ ਮਾਲਕ ਦੀ ਬੰਦਗੀ ਕਰਨੀ ਸੀ, ਉਸ ਮਾਲਕ ਦੇ ਦਰਸ਼ਨ ਕਰਨੇ ਸੀ। ਪਰ ਅਸੀਂ ਇਹਨਾਂ ਚੀਜ਼ਾਂ 'ਚ ਹੀ ਉਲਝੇ ਪਏ ਹਾਂ। ਸਤਿਗੁਰ ਫਰਮਾਨ ਕਰਦੇ ਨੇ ਕਿ ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਹਦੇ ਵਿੱਚ ਅਸੀਂ ਪ੍ਰੀਤੀ ਜੋੜ ਲਈ ਹੈ। ਇਹ ਕੀ ਹੋ ਗਈ? ਕਿਹੜੀ ਗਲਤੀ ਹੋ ਗਈ? ਦੂਜੀ ਹੋ ਗਈ ਹੈ। ਹੁਣ ਆਪਾਂ ਗੁਰੂ ਪਿਆਰੇ ਅੱਗੇ ਚੱਲੀਏ। ਅੱਗੇ ਗੁਰੂ ਸਾਹਿਬ ਕੀ ਫਰਮਾਨ ਕਰਦੇ ਨੇ? ਗੁਰੂ ਪਿਆਰਿਓ, ਅਸੀਂ ਸਤਿਗੁਰਾਂ ਦੀ ਜੋ ਸੰਗਤ ਹੈ, ਸੰਗਤ ਵਾਲਾ ਇੱਕ ਉੱਚਾ ਭਾਵ ਰਾਹ, ਉਹਨੂੰ ਅਸੀਂ ਸੁਣਨਾ ਸੀ, ਉਹਨੂੰ ਅਸੀਂ ਸੁਣ ਕੇ ਉਹ 'ਤੇ ਚੱਲਣਾ ਸੀਗਾ। ਅਸੀਂ ਜਦੋਂ ਉਹ 'ਤੇ ਚੱਲ ਪੈਂਦੇ, ਜਦੋਂ ਮਾਲਕ ਦੀ ਵਡਿਆਈ ਕਰਦੇ, ਪੰਥ ਮਲ ਰਾਹ, ਇਸ ਰਾਹ ਤੇ ਤੁਰਦੇ, ਤਾਂ ਅੱਗੇ ਮਾਲਕ ਨੇ ਫਿਰ ਅਸਾਂ ਜੀਵਾਂ ਦੇ ਸਾਰੇ ਜਿੰਨੇ ਵੀ ਡਰ ਹੈ, ਜਮਾਂ ਦਾ ਡਰ ਸਾਰਾ ਮਿਟਾ ਦੇਣਾ ਸੀ ਉਹਨੇ, ਮਿਟਾ ਦੇਣਾ ਸੀ। ਜੇ ਅਸੀਂ ਸੱਚਾਈ ਦੀ ਖੋਜ ਕਰਦੇ, ਜੇ ਅਸੀਂ ਸੱਚ ਦੀ ਖੋਜ ਕਰਦੇ ਔਰ ਮਾਲਕ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਔਰ ਨਾਲ ਨਾਲ ਆਪਣਾ ਪਰਿਵਾਰ ਵੀ ਲੈ ਕੇ ਚੱਲਦੇ। ਪਰ ਗੁਰੂ ਪਿਆਰਿਓ, ਸਿਰਫ ਅਸੀਂ ਇੱਕ ਪੱਖ ਲੈ ਲਿਆ, ਇੱਕ ਪੱਖ। ਹੁਣ ਸੰਸਾਰ ਨੇ ਕੀ ਕਰ ਰੱਖਿਆ? ਇੱਕ ਪੱਖ ਲੈਤਾ ਹੈ। ਇੱਕ ਪੱਖ ਕਿਹੜਾ ਹੈ? ਕਿ ਬਸ ਅਸੀਂ ਸੰਸਾਰ ਦੇ ਵਿੱਚ ਅਸੀਂ ਆਪਣੇ ਪਰਿਵਾਰ, ਸੰਗੀ ਸੰਜੋਗੀਆਂ ਨੂੰ, ਬਸ ਇਹੀ ਸਾਡਾ ਇੱਕ ਕੰਮ ਹੈ, ਅਸੀਂ ਆਪਣੇ ਨੌਕਰੀ ਪੇਸ਼ਾ ਧੰਦਾ ਕਰਨਾ ਹੈ ਔਰ ਆਪਣੇ ਪਰਿਵਾਰ ਪਾਲਣਾ ਹੈ। ਗੁਰੂ ਪਿਆਰਿਓ, ਗੁਰੂ ਸਾਹਿਬ ਕਦੇ ਇਹ ਮਨ੍ਹਾ ਨਹੀਂ ਕਰਦੇ ਕਿ ਤੂੰ ਪਰਿਵਾਰ ਨਾ ਪਾਲ।
ਪਰ ਇੱਕ ਜੁਗਤੀ ਹੈ, ਇੱਕ ਤਰੀਕਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਝਾਉਂਦੇ ਨੇ ਕਿ ਭਾਈ ਤੂੰ ਪਰਿਵਾਰ ਛੱਡਣ ਵਾਸਤੇ ਤੈਨੂੰ ਕੋਈ ਨਹੀਂ ਕਹਿ ਰਿਹਾ, ਤੂੰ ਪਰਿਵਾਰ ਛੱਡ ਕੇ ਬਹਿ ਜਾ, ਪਰ ਇਹਦੇ ਵਿੱਚ ਵਿਚਰਦਾ ਹੋਇਆ ਤੂੰ ਮਾਲਕ ਨੂੰ ਯਾਦ ਕਰਨਾ ਸੀ। ਤੂੰ ਇਹ ਯਾਦ ਰੱਖਣਾ ਸੀ ਕਿ ਮੈਂ ਕੇਵਲ ਤੇ ਕੇਵਲ ਮਾਲਕ ਦੀ ਬੰਦਗੀ ਕਰਕੇ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦਰਸ਼ਨ ਕਰਕੇ ਮੈਂ ਆਪਣਾ ਮੁੱਖ ਕੰਮ ਜਿਹੜਾ ਹੈ ਉਹ ਜੂਨੀਆਂ ਤੋਂ ਬਚਣਾ ਸੀ। 84 ਲੱਖ ਜੂਨੀਆਂ ਤੋਂ ਬਚ ਕੇ ਅਸੀਂ ਆਪਣੇ ਵਾਪਸ ਘਰ ਜਾਣਾ ਸੀ। ਸਾਡਾ ਮੁੱਖ ਕੰਮ ਇਹ ਹੈ। ਇਹਨੂੰ ਅਸੀਂ ਭੁੱਲ ਗਏ, ਇੱਕ ਪੱਖ ਲੈ ਲਿਆ। ਉਹੀ ਅਸੀਂ ਗਾਣੇ ਗਾਈ ਜਾ ਰਹੇ ਹਾਂ, ਰੋਣੇ ਰੋ ਰੋ ਰਹੇ ਹਾਂ ਕਿ ਨਹੀਂ ਨਹੀਂ ਬਈ ਇਹ ਸਾਡੇ ਪਰਿਵਾਰ ਹੈ, ਸਾਡਾ ਇਹ, ਸਾਡੇ ਧੰਦੇ। ਤਾਂ ਇਸੇ ਕਰਕੇ ਅਸੀਂ ਦੁਖੀ ਵੀ ਹਾਂ ਗੁਰੂ ਪਿਆਰੇ। ਸਤਿਗੁਰ ਫਰਮਾਨ ਕਰਦੇ ਨੇ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਜੇ ਕਹਿੰਦਾ ਤੂੰ ਉਹ ਰਾਹ ਨੂੰ ਪਛਾਣ ਲੈਂਦਾ, ਜੇ ਉਹ ਸੰਗਤ ਦੇ ਵਿੱਚ ਬਹਿ ਕੇ ਸਤਿਗੁਰਾਂ ਦੀ ਗਾਥਾ ਸੁਣ ਲੈਂਦਾ, ਜੇ ਉਸ ਪੰਥ ਬਾਰੇ ਤੂੰ ਸਮਝ ਲੈਂਦਾ ਕਿ ਜਿਹੜੇ ਰਾਹ ਤੇ ਤੂੰ ਚੱਲ ਕੇ ਸੱਚਖੰਡ ਜਾਣਾ ਹੈ, ਜਿਹੜੇ ਰਾਹ ਤੇ ਚੱਲ ਕੇ ਤੂੰ ਆਪਣਾ ਜਨਮ ਮਰਨ 84 ਲੱਖ ਜੂਨੀਆਂ ਤੋਂ ਬਚਣਾ ਹੈ, ਜੇ ਉਹਨੂੰ ਸੁਣ ਲੈਂਦਾ। ਇੱਕ ਉੱਤਮ ਪੰਥ ਸੁਣਿਆ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਫਿਰ ਤੂੰ ਲਾਸਟ ਜਿਹੜਾ ਜਮਾਂ ਦੇ ਵਸ ਪੈ ਰਿਹਾ ਹੈ ਜਾਂ ਪੈਣਾ ਹੈ, ਇਹ 'ਚ ਕੋਈ ਸ਼ੱਕ ਨਹੀਂ ਗੁਰੂ ਪਿਆਰਿਓ, ਅਸੀਂ ਜਮਾਂ ਕੋਲ ਹੀ ਪੈਣਾ ਹੈ, ਜਾਣਾ ਹੈ ਅਸੀਂ। ਜਮਾਂ ਨੇ ਸਾਨੂੰ ਖਿੱਚ ਕੇ ਲਿਜਾਣਾ ਹੈ। ਕਿਉਂ? ਅਸੀਂ ਹਾਜ਼ਰ ਨਾਜ਼ਰ ਹੁੰਦੇ ਹੋਏ ਗੁਰੂ ਸਾਹਿਬ ਦੀ ਗੱਲ ਨੂੰ ਮੰਨਦੇ ਨਹੀਂ। ਗੁਰਬਾਣੀ ਨੂੰ ਅਸੀਂ ਪੜ੍ਹਦੇ ਜ਼ਰੂਰ ਹਾਂ, ਅਸੀਂ ਦਾਅਵੇ ਵੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਪਰ ਉਹਨੂੰ ਮੰਨਦੇ ਨਹੀਂ ਹੈ। ਜਿੰਨਾ ਚਿਰ ਉਹਨੂੰ ਮੰਨਦੇ ਨਹੀਂ, ਓਨਾ ਚਿਰ ਸਾਡਾ ਜਿਹੜਾ ਜਮਾਂ ਦਾ ਰਸਤਾ ਹੈ ਉਹ ਨਹੀਂ ਟਲ ਸਕਦਾ। ਕਿਉਂਕਿ ਇਸ ਲੋਕ ਦੇ ਵਿੱਚੋਂ ਪਰਲੋਕ ਵਾਸਤੇ ਦੋ ਰਸਤੇ ਜਾਂਦੇ ਨੇ, ਲਿਵ ਤੇ ਧਾਤ। ਲਿਵ ਧਾਤ ਦੋਇ ਰਾਹ ਹੈ, ਗੁਰਮੁਖ ਕਾਰ ਕਮਾਏ। ਹੁਣ ਜਿਹੜਾ ਕੋਈ ਵੀ ਗੁਰਮੁਖ, ਕੋਈ ਵੀ ਪਿਆਰਾ ਜਿਸ ਤਰ੍ਹਾਂ ਦੀ ਕਾਰ ਕਰੇਗਾ, ਜਿਸ ਤਰ੍ਹਾਂ ਦਾ ਕੋਈ ਕੰਮ ਕਰੇਗਾ, ਜੇ ਗੁਰੂ ਦੀ ਮੱਤ ਦੇ ਅਨੁਸਾਰ ਕੰਮ ਕਰੇਗਾ ਤੇ ਉਹ ਫਿਰ ਲਿਵ ਦੇ ਰਸਤੇ ਤੇ ਜਾਏਗਾ। ਜੋ ਵਿਕਾਰਾਂ ਵਾਲੇ ਕੰਮ ਕਰੇਗਾ, ਮਨਮੁਖਾਂ ਵਾਲੇ ਕੰਮ ਕਰੇਗਾ, ਗੁਰੂ ਦੀ ਗੱਲ ਮੰਨੇਗਾ ਨਹੀਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਨਹੀਂ ਕਰੇਗਾ, ਤੇ ਉਹ ਧਾਤ ਦੇ ਰਸਤੇ ਤੇ। ਧਾਤ ਦਾ ਰਸਤਾ ਕਿਹੜਾ ਹੈ? ਉਹ ਜਮ ਲੈ ਕੇ ਜਾਂਦੇ ਨੇ। ਲਿਵ ਦਾ ਰਸਤਾ ਕਿਹੜਾ ਹੈ? ਉਹ ਸਾਧੂ ਮਹਾਤਮਾ ਜਨ। ਲਿਵ ਧਾਤ ਦੋਇ ਰਾਹ ਹੈ, ਦੋ ਰਾਹ ਨੇ। ਉਹ ਬੰਦੇ ਦੇ ਕਰਮਾਂ ਅਨੁਸਾਰ ਜਿਸ ਤਰ੍ਹਾਂ ਦੇ ਕਰਮ ਕਰਾਂਗੇ, ਉਸੇ ਰਾਸਤੇ ਸਾਨੂੰ ਜਾਣਾ ਪਊਗਾ, ਉਸੇ ਰਸਤੇ ਤੇ ਸਾਨੂੰ ਜਾਣਾ ਪਊਗਾ। ਇਸੇ ਕਰਕੇ ਸਤਿਗੁਰ ਫਰਮਾਨ ਕਰਦੇ ਨੇ ਕਿ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤ੍ਰਹਿ ਮਿਲੰਤ ਜਮ ਤਰਾਸ ਮਿਟਾਈ। ਤਾਂ ਗੁਰੂ ਪਿਆਰਿਓ, ਇਹ ਗੁਰੂ ਪਿਆਰਿਓ ਦੋ ਜੋ ਅਸੀਂ ਗਲਤੀ ਤੇ ਗਲਤੀਆਂ ਕਰ ਰਹੇ ਹਾਂ ਅੱਜ, ਤੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਤਾਂ ਅਗਲੀ ਜੋ ਸਤਿਗੁਰ ਆਪਾਂ ਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਅੱਗੇ ਜਿਹੜੀ ਭੱਟ ਜਨ ਬੇਨਤੀ ਕਰ ਰਹੇ ਨੇ ਧੰਨ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਣਾਈ। ਕਹਿੰਦਾ ਮਾਲਕਾ ਤੁਸੀਂ ਰੱਖ ਸਕਦੇ ਹੋ। ਜੇ ਅਸੀਂ ਜੋਧੜੀਆਂ ਬੇਨਤੀਆਂ ਕਰੀਏ ਮਾਲਕ ਦੇ ਚਰਨਾਂ ਦੇ ਵਿੱਚ, ਜੇ ਉਹਦੇ ਅੱਗੇ ਮਿੰਨਤ ਕਰੀਏ ਕਿ ਪਾਤਸ਼ਾਹ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਅਸੀਂ ਪਰਿਵਾਰ ਨੂੰ ਵੀ ਲੈ ਕੇ ਚੱਲ ਰਹੇ ਹਾਂ, ਪਰਿਵਾਰ ਦੀ ਵੀ ਤੁਹਾਡੇ ਹੁਕਮਾਂ ਅਨੁਸਾਰ ਅਸੀਂ ਦੇਖਭਾਲ ਕਰ ਰਹੇ ਹਾਂ, ਅਸੀਂ ਇਹਨੂੰ ਵੀ ਲੈ ਕੇ ਚੱਲ ਰਹੇ ਹਾਂ, ਪਰ ਇੱਕ ਮੇਰੀ ਬੇਨਤੀ ਹੈ ਕਿ ਤੁਸੀਂ ਕਿਰਪਾ ਕਰੋ ਮੇਰੇ ਤੇ। ਇਸੇ ਕਰਕੇ ਤਾਂ ਪਹਿਲੀ ਪੰਕਤੀ ਦੇ ਅੰਦਰ ਹੀ ਕਹਤਾ ਹੈ ਕਿ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਇਹ ਮਾਲਕ ਮੂਹਰੇ ਹਮੇਸ਼ਾ ਬੇਨਤੀ ਕਰੋ, ਮਾਲਕਾ ਸਾਡੀ ਹਾਲਤ ਇਹ ਹੈ, ਹੁਣ ਤੁਸੀਂ ਕਿਰਪਾ ਕਰੋ। ਸਾਡੀ ਹਾਲਤ ਇਹ ਹੈ ਕਿ ਇਹ ਬੋਲ ਕੇ ਮਾਲਕ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ। ਇਹ ਸ਼ਬਦ ਨੂੰ ਪੜ੍ਹ ਕੇ ਇਹ ਆਪਾਂ ਚੌਂਕੜਾ ਲਾ ਕੇ ਜਦੋਂ ਬੈਠਾਂਗੇ ਸਿਮਰਨ ਕਰਨ ਤੋਂ ਪਹਿਲਾਂ ਜਾਂ ਬਾਣੀ ਪੜ੍ਹਨ ਤੋਂ ਪਹਿਲਾਂ ਜਾਂ ਗੁਰੂ ਦੇ ਅੱਗੇ ਇਹ ਬੇਨਤੀ ਕਰਨੀ ਹੈ, ਹੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ, ਸਾਡੇ 'ਚ ਕੋਈ ਗੁਣ ਨਹੀਂ ਹੈ। ਅਸੀਂ ਤਾਂ ਜਿਹੜਾ ਤੁਸੀਂ ਦਾਤ ਦਿੱਤੀ ਹੈ ਅੰਮ੍ਰਿਤ ਨੂੰ ਛੱਡ ਕੇ ਅਸੀਂ ਤਾਂ ਵਿਖੇ ਵਿਕਾਰਾਂ 'ਚ ਇਹ ਖਾ ਰਹੇ ਹਾਂ ਸੀ।
ਤਾਂ ਗੁਰੂ ਪਿਆਰਿਓ, ਇਹ ਇੱਕ ਜੋ ਅੱਜ ਆਪਾਂ ਸ਼ਬਦ ਲੈਤਾ ਹੈ, ਸਤਿਗੁਰਾਂ ਨੇ ਕਿਰਪਾ ਕੀਤੀ ਹੈ ਕਿ ਇਹੀ ਸਾਡੇ ਪੰਕਤੀਆਂ ਸਮਝ ਆ ਜਾਣ ਕਿ ਅਸੀਂ ਅਵਗੁਣਾਂ ਦੇ ਭਰੇ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪਾਥਰ ਤਾਰੇ। ਹੇ ਮਾਲਕਾ, ਹੇ ਪਿਤਾ, ਤੂੰ ਤਾਂ ਡੁੱਬਦੇ ਪੱਥਰਾਂ ਨੂੰ ਤਾਰ ਦਿੰਦਾ ਹੈ। ਤੂੰ ਕੀ ਨਹੀਂ ਕਰ ਸਕਦਾ? ਸਾਡੇ ਤੇ ਵੀ ਤੂੰ ਕਿਰਪਾ ਕਰ, ਸਾਡੀ ਵੀ ਬੇਨਤੀ ਸੁਣ। ਅਸੀਂ ਕਲਯੁਗ ਜੀਵ ਹਾਂ, ਅਸੀਂ ਜੁਗਾਂ ਜੁਗੰਤਰਾਂ ਤੋਂ ਉਸ ਘਰ ਤੋਂ ਵਿਛੜੇ ਹੋਏ ਹਾਂ, ਤੁਹਾਡੇ ਆਪਣੇ ਚਰਨਾਂ ਦੇ ਵਿੱਚੋਂ ਅਸੀਂ ਵਿਛੜੇ ਹੋਏ ਹਾਂ। ਅਸੀਂ ਕਲਯੁਗ ਜੀਵ ਹਾਂ। ਬੜਾ ਲੰਮਾ ਪੈਂਡਾ ਕੱਟ ਕੇ ਹੁਣ ਮਨੁੱਖਾ ਜਨਮ ਮਿਲਿਆ ਹੈ। ਹੁਣ ਕਿਰਪਾ ਕਰੋ ਪਾਤਸ਼ਾਹ। ਸਿਰਫ ਸਾਡਾ ਇੱਕ ਮੁੱਖ ਕੰਮ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਾਤਸ਼ਾਹ, ਇਹ ਸਾਡਾ ਕੰਮ ਹੈ, ਪਰ ਤੁਸੀਂ ਕਿਰਪਾ ਕਰੋ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਦੇਖੋ, ਆਪਾਂ ਸਾਰੇ ਮਿਲ ਸਕਦੇ ਹਾਂ, ਮਾਲਕ ਦੇ ਦਰਸ਼ਨ ਕਰ ਸਕਦੇ ਹਾਂ। ਗੁਰੂ ਸਾਹਿਬ ਸਾਫ਼ ਸ਼ਬਦੋਂ ਮੇਂ ਫਰਮਾ ਰਹੇ ਨੇ ਕਿ ਸਾਡਾ ਮੁੱਖ ਕੰਮ ਇਹ ਹੈ। ਪਰ ਗੁਰੂ ਪਿਆਰਿਓ, ਅਸੀਂ ਤਾਂ ਵਿਚਾਰਾਂ 'ਚ ਤੁਰੇ ਫਿਰਦੇ, ਸਾਡੇ ਤਾਂ ਵਿਚਾਰ ਹੀ ਨਹੀਂ ਮਰਦੇ। ਜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੋਈ ਵੀ ਆਪਾਂ ਬੈਠ ਕੇ ਜਦੋਂ ਪ੍ਰਕਾਸ਼ ਹੁੰਦਾ, ਜਦੋਂ ਚੌਰ ਸਾਹਿਬ ਕਰਦੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਾਲ ਦੀ ਪਕੜ ਤੋਂ ਪਰੇ ਹੈ, ਉਹ ਕਾਲ ਦੇ ਵਿੱਚ ਨਹੀਂ ਹੈ। ਪਰ ਉੱਥੇ ਅਸੀਂ ਬੈਠ ਕੇ ਚੌਰ ਸਾਹਿਬ ਦੀ ਸੇਵਾ ਵੀ ਕਰਦੇ ਹਾਂ, ਪਰ ਅਸੀਂ ਵਿਚਾਰਾਂ 'ਚ ਹਾਂ। ਅਸੀਂ ਉੱਥੇ ਬੈਠ ਕੇ ਵੀ ਸਾਨੂੰ ਵਿਚਾਰ ਆਉਂਦੇ ਨੇ। ਉੱਥੇ ਸਤਿਗੁਰਾਂ ਦੀ ਗੋਦ 'ਚ ਬੈਠ ਕੇ ਵੀ ਵਿਚਾਰ ਆਉਂਦੇ ਨੇ। ਕਿਉਂ ਆਉਂਦੇ ਨੇ? ਕੀ ਕਾਰਨ ਹੈ? ਜਦੋਂ ਆਪ ਮੇਰਾ ਮਾਲਕ ਕਾਲ ਦੀ ਪਕੜ ਤੋਂ ਬਾਹਰ ਹੈ, ਪਰ ਅਸੀਂ ਜਦੋਂ ਉੱਥੇ ਬਹਿੰਦੇ ਹਾਂ, ਚੌਰ ਸਾਹਿਬ ਦੀ ਸੇਵਾ ਕਰਦੇ ਹਾਂ, ਤੇ ਅਸੀਂ ਵਿਚਾਰਾਂ ਤੋਂ ਮੁਕਤ ਕਿਉਂ ਨਹੀਂ ਹੁੰਦੇ? ਇਹ ਕੀ ਕਾਰਨ ਹੈ? ਕੀ ਕਾਰਨ ਹੈ ਇਹ? ਕਿਉਂਕਿ ਅਸੀਂ ਗੁਰੂ ਪਿਆਰਿਓ ਵਿਚਾਰਾਂ ਤੋਂ ਮੁਕਤ ਨਹੀਂ ਹੋਏ।
ਉਹ ਕਿਵੇਂ ਹੋਣਾ ਸੀਗਾ? ਉਹ ਹੋਣਾ ਸੀਗਾ ਸਤਿਗੁਰਾਂ ਦੀ ਬਾਣੀ ਪੜ੍ਹ ਕੇ, ਉਹਦੇ ਪੰਕਤੀ ਤੇ ਵਿਚਾਰ ਕਰਕੇ। ਜਿੱਥੇ ਮੇਰਾ ਮਾਲਕ ਸਾਨੂੰ ਸਮਝਾ ਰਹੇ ਨੇ ਕਿ ਬੇਨਤੀ ਕਰ ਰਹੇ ਨੇ, ਕੀ ਬੇਨਤੀ ਕਰ ਰਹੇ ਨੇ? ਕਿ ਡਿਠਿਆਂ ਮੁਕਤ ਨਾ ਹੋਵਈ, ਜੀਚਰ ਸ਼ਬਦ ਨਾ ਕਰੇ ਵਿਚਾਰ। ਪੜ੍ਹ ਕੇ ਅਸੀਂ ਵਿਚਾਰ ਕਰਨੀ ਸੀ, ਅਸੀਂ ਵਿਚਾਰ ਕੀਤੀ ਨਹੀਂ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ ਸਾਨੂੰ। ਅਸੀਂ ਫਿਰ ਉਹ 'ਤੇ ਪਹਿਰਾ ਨਹੀਂ ਦਿੱਤਾ, ਅਸੀਂ ਫਿਰ ਉਹਦਾ ਪ੍ਰੈਕਟੀਕਲ ਨਹੀਂ ਕੀਤਾ। ਕਿਉਂ ਦੇਖੋ, ਵਿਚਾਰ ਨੂੰ ਮਾਰਨ ਵਾਸਤੇ ਗੁਰੂ ਪਿਆਰੇ ਸਾਨੂੰ ਜਪਣਾ ਪੈਣਾ ਹੈ ਨਾਮ, ਸਾਨੂੰ ਕਰਨੀ ਪੈਣੀ ਹੈ ਬੰਦਗੀ, ਬੈਠ ਕੇ ਚੌਂਕੜਾ ਮਾਰਨਾ ਪੈਣਾ ਹੈ, ਚੌਂਕੜਾ ਮਾਰ ਕੇ ਉਸ ਪਰਮਾਤਮਾ ਦੀ ਵਡਿਆਈ ਕਰਨੀ ਪੈਣੀ ਹੈ। ਇਹਨਾਂ ਪੰਜਾਂ ਨਾਲ ਯੁੱਧ ਕਰਨਾ ਪੈਣਾ ਹੈ, ਫਿਰ ਸਾਡੇ ਵਿਚਾਰ ਮਰਨਗੇ, ਫਿਰ ਸਾਡੇ ਵਿਚਾਰ ਮਰਨਗੇ। ਫਿਰ ਗੁਰੂ ਪਿਆਰਿਓ, ਸਤਿਗੁਰ ਜੋ ਕਹਿ ਰਹੇ ਨੇ ਉਹ ਸਾਨੂੰ ਮੰਨਣਾ ਪੈਣਾ ਹੈ। ਮੇਰਾ ਮਾਲਕ ਕਿਰਪਾ ਕਰੇ, ਜੋ ਵੀ ਅਸੀਂ ਪੰਕਤੀ ਨੂੰ ਪੜ੍ਹੀਏ ਉਹਦੀ ਵਿਚਾਰ ਕਰੀਏ, ਕੋਸ਼ਿਸ਼ ਕਰੋ। ਅੱਜ ਜੇ ਸਾਡੇ ਕੋਲੋਂ ਗਲਤੀ ਹੋ ਰਹੀ ਹੈ, ਕੱਲ੍ਹ ਪਰਸੋਂ ਨਰਸੋਂ ਠੀਕ ਹੋ ਜਾਏਗੀ, ਮੇਰੇ ਮਾਲਕ ਨੇ ਕਿਰਪਾ ਕਰ ਦੇਣੀ ਹੈ। ਇਹ ਨਹੀਂ ਕਿ ਅਸੀਂ ਛੱਡ ਕੇ ਪਰੇ ਬਹਿ ਜਾਈਏ, ਨਹੀਂ ਨਹੀਂ ਨਹੀਂ, ਅੱਜ ਤਾਂ ਗਲਤੀਆਂ ਦੇ ਸਾਥੋਂ ਤਾਂ ਗਲਤੀ ਹੋ ਜਾਏਗੀ, ਅਸੀਂ ਨਹੀਂ ਬੈਠ ਸਕਦੇ। ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਗੁਰੂ ਪਿਆਰਿਓ। ਮੇਰਾ ਮਾਲਕ ਬੜਾ ਦਿਆਲੂ ਹੈ, ਕਿਰਪਾਲੂ ਹੈ। ਤਾਂ ਗੁਰੂ ਪਿਆਰਿਓ ਸਾਨੂੰ ਥੋੜ੍ਹਾ ਅੱਗੇ ਕਦਮ ਰੱਖਣਾ ਚਾਹੀਦਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਉਹਦੀ ਵਿਚਾਰ ਕਰਨੀ ਚਾਹੀਦੀ ਹੈ। ਸਤਿਗੁਰ ਕੀ ਫਰਮਾਨ ਕਰਨ, ਜਿਸ ਤਰ੍ਹਾਂ ਆਪਾਂ ਅੱਜ ਵਿਚਾਰਾਂ ਹੋਈਆਂ ਨੇ, ਕਰਦੇ ਹਾਂ ਰੋਜ਼, ਕੋਈ ਗਲਤੀ ਹੋ ਜਾਂਦੀ ਹੈ ਮਾਫੀ ਮੰਗ ਲੈਂਦੇ ਹਾਂ ਮਾਲਕ ਤੋਂ, ਉਹ ਤਾਂ ਬਖਸ਼ ਦਿੰਦਾ ਹੈ, ਉਹ ਤਾਂ ਬਖਸ਼ਣਹਾਰ ਹੈ। ਸਿਰਫ ਉਹਦੇ ਅੱਗੇ ਤਾਂ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਹੇ ਮਾਲਕਾ, ਵਿਚਾਰ ਕਰਦੇ ਹੋਇਆਂ, ਬਾਣੀ ਪੜ੍ਹਦੇ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਅਸੀਂ ਕਲਯੁਗ ਜੀਵ ਹਾਂ, ਤੁਸੀਂ ਬਖਸ਼ਣਹਾਰ, ਬਖਸ਼ ਦੇਣਾ। ਇਹ ਆਪਾਂ ਬੇਨਤੀ ਉਸ ਮਾਲਕ ਮੂਹਰੇ ਲਾਉਣੀ ਹੈ ਔਰ ਨਾਲ ਹੀ ਫਿਰ ਆਪਾਂ ਸੰਗਤ ਦੇ ਚਰਨਾਂ 'ਚ ਬੇਨਤੀ ਲਾ ਦੇਣੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਿਚਾਰਾਂ ਕਰਦੇ ਹੋਇਆਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਨੇ, ਤੁਸੀਂ ਬਖਸ਼ ਦਿਓ। ਵਿੱਚ ਸੰਗਤ ਹਰ ਪ੍ਰਭ ਵਸੇ ਜੀ, ਫਿਰ ਮਾਲਕ ਦਾ ਵਾਸਾ ਕਿੱਥੇ ਆ? ਸੰਗਤ ਦੇ ਵਿੱਚ। ਆਪਾਂ ਲਾਸਟ ਦੇ ਵਿੱਚ ਹੁਣ ਮਾਫੀ ਮੰਗ ਲਈ ਤੇ ਅੱਗੇ ਮੇਰਾ ਮਾਲਕ ਦੀ ਹੱਥ ਦੀ ਖੇਡ ਆ। ਗੁਰੂ ਪਿਆਰਿਓ, ਇੱਥੋਂ ਤੱਕ ਵਿਚਾਰਾਂ ਜੋ ਆਪਾਂ ਕੀਤੀਆਂ ਨੇ, ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।